ਹੈ ਉਹ ਅਰਦਾਸ, ਬੇਨਤੀ, ਜੋਦੜੀ, ਖਿਮਾ, ਯਾਚਨਾ, ਮਨ ਚ ਗਰੀਬੀ, ਨਿਮਰਤਾ, ਇਹ ਵਾਲੀ ਬਾਣੀ ਸਾਨੂੰ ਬਹੁਤ ਜ਼ਿਆਦਾ ਸੁਣਾਈ ਗਈ ਹਰ ਪੱਖੋਂ, ਤੇ ਉਹਦੇ ਨਾਲ ਇੱਕ ਸਾਡੀ ਨਿਮਰਤਾ ਵਾਲਾ ਭਾਵ ਸਾਡੇ ਦੇ ਵਿੱਚ ਆਇਆ ਹੈਗਾ।
ਇਹ ਮੈਨੂੰ ਖਾਲੀ ਅਵਧੂਤਾ ਦਾ ਬਤਾਨਾ, ਇਹ ਯੋਗੀ ਨਾ ਅਵਧੂਤਾ ਕਿਸ ਨੂੰ ਬੋਲਦੇ ਅਵਧੂਤਾ?
ਜਿਹੜਾ ਜਿੰਦ ਵਰਡ ਨਿਕਲਿਆ ਹੈ, ਉਹ ਉਹ ਸਰੀਰ ਨਾਲ ਰਿਲੇਟਡ ਆ। I'm sorry for that.
Appeal. Viewers are requested to get information and objective of this mission. Kindly spare some time to watch the introduction video, link given in the description box of this video, and share the same information with others too. Regards. Mission APNA AMAR ANAND.
Zoom ਤੇ ਜੁੜੇ ਸਾਰੇ ਵੀਰ ਭੈਣਾਂ ਨੂੰ ਜੀ ਆਇਆਂ ਕਹਿੰਦੇ ਆ ਜੀ। ਅੱਜ ਸਾਡੇ ਕੋਲ ਕਈ ਨਵੇਂ ਵੀਰ ਵੀ ਜੁੜੇ ਨੇ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ, ਤੇ ਜਿਹੜੇ ਜੀ ਸਾਨੂੰ YouTube ਤੇ ਦੇਖਦੇ ਨੇ ਉਹਨਾਂ ਦਾ ਵੀ ਜੀ ਆਇਆਂ ਕਹਿੰਦੇ ਆ ਜੀ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ। ਸਭ ਨੂੰ ਸਤਿਕਾਰ। ਅਹ ਮੁਹਿੰਮ ਆਪਣਾ ਅਮਰ ਆਨੰਦ, ਆਪਣਾ ਮੇਰਾ ਪਰਸਨਲ ਨਿੱਜੀ, ਅਮਰ ਜਿਹੜਾ ਸਦੀਵੀ ਰਵੇ ਇਨਫਾਨਾਈਟ ਤੱਕ, ਆਨੰਦ, ਆਨੰਦ ਪੀਸ, ਮੈਂਟਲ ਪੀਸ, ਮਨ ਦਾ ਸਕੂਨ, ਸ਼ਾਂਤੀ, ਉਹ ਮਨ ਦਾ ਜਿਹੜਾ ਆਨੰਦ ਹੈ ਉਹ ਸਾਨੂੰ ਮਿਲੇ, ਜਿਹਦੇ ਵਾਸਤੇ ਅਸੀਂ ਸਾਰੇ ਯਤਨਸ਼ੀਲ ਰਹਿੰਦੇ ਹਾਂ, ਤਾਂ ਉਮਰ ਵੀ ਸਾਨੂੰ ਮਾਨਸਿਕ ਸਕੂਨ ਮਿਲੇ। ਸੋ ਇਸ ਕਰਕੇ ਇਹ ਬਾਣੀ ਦਾ ਜਿਹੜਾ ਗੁਰਬਾਣੀ ਦਾ ਅਸੀਂ ਇੱਥੇ ਸਾਰੇ ਹਰ ਵਾਰੀ ਅਸੀਂ ਗੁਰਬਾਣੀ ਦਾ ਵਿਚਾਰ ਕਰਦੇ ਹਾਂ। ਗੁਰਬਾਣੀ ਨੂੰ ਇੱਥੇ ਮੁਹਿੰਮ ਦੇ ਵਿੱਚ ਅਸੀਂ ਐਸੀ ਗੁਰਬਾਣੀ ਨੂੰ ਵਿਚਾਰ ਕਰਦੇ ਹਾਂ ਜਿਹੜੀ ਘੱਟ ਪ੍ਰਚਲਿਤ ਹੈ, ਘੱਟ ਪ੍ਰਚਾਰੀ ਜਾ ਰਹੀ ਹੈ, ਐਸੀ ਬਾਣੀ ਜਿਹੜੀ ਕਿ ਬਹੁਤਾਤ ਸਾਨੂੰ ਸੁਣਨ ਚ ਨਹੀਂ ਆਈ, ਨਾ ਸਾਨੂੰ ਹੁਕਮਨਾਮਿਆਂ ਚ ਆਈ ਹੈ, ਨਾ ਕਿਸੇ ਜਥੇਦਾਰਾਂ ਨੇ ਐਸੀ ਗੱਲ ਕੀਤੀ ਹੈ, ਨਾ ਕਥਾਵਾਚਕਾਂ ਨੇ ਇਹਦੀ ਕਥਾ ਕੀਤੀ ਹੈ, ਬਹੁਤਾਤ ਨਹੀਂ ਹੋਈ ਹੈ। ਜਿਨ੍ਹਾਂ ਨੇ ਕੀਤੀ ਹੈ, ਜਿਨ੍ਹਾਂ ਨੂੰ ਆਈ ਹੈ, ਉਹ ਮੁਬਾਰਕ ਦੇ ਪਾਤਰ ਨੇ। ਇਹ ਬਾਣੀ ਜਿਹੜੀ ਹੈ ਸਾਡੇ ਤੱਕ ਸਾਨੂੰ ਸਾਡੀ ਵਰਸਟਾਈਲ ਪਰਸਨੈਲਿਟੀ ਨੂੰ ਗਰੋ ਕਰਾਉਂਦੀ ਹੈ। ਵਰਸਟਾਈਲ ਦਾ ਮਤਲਬ ਹਰ ਪੱਖ ਤੋਂ ਸਾਨੂੰ ਗੁਰਬਾਣੀ ਜਿਹੜਾ ਹੈ ਉਹ ਸਾਨੂੰ ਇੱਕ ਤਰ੍ਹਾਂ ਦਾ ਪ੍ਰਮੋਟ ਕਰਦੀ ਹੈ, ਸਾਨੂੰ ਉਤੀਰਨ ਕਰਾਉਂਦੀ ਹੈ, ਸਾਨੂੰ ਅੱਗਾ ਅੱਗੇ ਵਧਾਉਂਦੀ ਹੈ, ਵੀ ਇੱਕ ਜਗ੍ਹਾ ਤੇ ਹੀ ਨਹੀਂ, ਜਿਵੇਂ ਕਿ ਸੁਣਨ ਚਾਹੁੰਦਾ, ਦੇਖਣ ਚਾਹੁੰਦਾ ਵੀ ਹਰ ਵੇਲੇ ਸਾਨੂੰ ਐਸੀ ਬਾਣੀ ਹੀ ਸਾਡੇ ਅੱਗੇ ਆਉਂਦੀ ਹੈ। ਉਹ ਵੀ ਸਤਿਕਾਰਤ, ਉਹ ਵੀ ਬਾਣੀ ਹੈ ਸਾਡੀ, ਕਿਉਂਕਿ ਗ੍ਰੰਥ ਇੱਕ ਹੈ, ਬਾਣੀ ਇੱਕ ਹੈ ਤੇ ਗੁਰੂ ਵੀ ਸਾਡਾ ਇੱਕ ਹੀ ਹੈ। ਸੋ ਸਾਰੀ ਬਾਣੀ, ਹੋਲ ਆਫ ਦਾ ਗ੍ਰੰਥ ਸਾਡਾ ਗੁਰੂ ਹੈ। ਸੋ ਹੋਲ ਆਫ ਦਾ ਜਦੋਂ ਗ੍ਰੰਥ ਅਸੀਂ ਕਹਿੰਦੇ ਹਾਂ, ਪਰ ਫਿਰ ਐਸੀ ਬਾਣੀ ਸਾਡੇ ਕੋਲ ਜ਼ਿਆਦਾ ਪ੍ਰਚਲਿਤ ਨਹੀਂ ਹੋਈ, ਜਿਹਦੇ ਨਾਲ ਜਿਹੜੀ ਜ਼ਿਆਦਾ ਪ੍ਰਚਲਿਤ ਹੋਈ ਹੈ ਉਹ ਅਰਦਾਸ, ਬੇਨਤੀ, ਜੋਦੜੀ, ਖਿਮਾ, ਯਾਚਨਾ, ਮਨ ਚ ਗਰੀਬੀ, ਨਿਮਰਤਾ, ਇਹ ਵਾਲੀ ਬਾਣੀ ਸਾਨੂੰ ਬਹੁਤ ਜ਼ਿਆਦਾ ਸੁਣਾਈ ਗਈ ਹਰ ਪੱਖੋਂ, ਤੇ ਉਹਦੇ ਨਾਲ ਇੱਕ ਸਾਡੀ ਨਿਮਰਤਾ ਵਾਲਾ ਭਾਵ ਸਾਡੇ ਦੇ ਵਿੱਚ ਆਇਆ ਹੈਗਾ। ਪਰ ਇੱਕ ਬ- ਐਸੀ ਬਾਣੀ ਵੀ ਹੈ ਜਿਹੜੀ ਅਸੀਂ ਕਾਫੀ ਟਾਈਮ ਤੋਂ ਵਿਚਾਰਦੇ ਵੀ ਰਹੇ ਹਾਂ ਤੇ ਹਰ ਵਾਰੀ ਅਸੀਂ ਕੋਸ਼ਿਸ਼ ਕਰਦੇ ਹਾਂ। ਉਹ ਵੀ ਬਾਣੀ ਹੈ ਸਾਡੇ ਜਿਹਦੇ ਵਿੱਚ ਸਾਨੂੰ ਗੁਰੂ ਪਾਤਸ਼ਾਹ ਗੁਰਬਾਣੀ ਜਿਹੜਾ ਹੈ ਸਾਨੂੰ ਤਾੜਨਾ ਦਿੰਦੀ ਹੈ, ਸਾਨੂੰ ਹਲੂਣਾ ਦਿੰਦੀ ਹੈ, ਸਾਨੂੰ ਅਹ, ਅਹ, ਮਨਮੁਖ ਕਹਿੰਦੀ ਹੈ, ਸਨਮੁਖ ਮਨਮੁਖ ਅੰਧਾ ਕਹਿੰਦੀ ਹੈ, ਅੰਧ ਅਗਿਆਨੀ ਕਹਿ ਰਹੀ ਹੈ। ਇਹਦਾ ਮਤਲਬ ਹੈ ਵੀ ਅਸੀਂ ਕੁਝ ਜਿਹੜੀਆਂ ਸਾਡੀਆਂ ਡੀਡਸ ਨੇ ਉਹ ਗਲਤ ਕਰਦੇ ਹਾਂ। ਸੋ ਇਸ ਪੱਖ ਤੋਂ ਵੀ ਸਾਨੂੰ ਗੁਰਬਾਣੀ ਦਾ ਵਿਚਾਰ ਕਰਨਾ ਹੈ, ਕਿਉਂਕਿ ਇਹ ਵੀ ਸਾਡੀ ਗੁਰੂ ਹੈ, ਇਹ ਵੀ ਸਾਡੇ, ਅਸੀਂ ਇਹਨੂੰ ਨਤਮਸਤਕ ਹੁੰਦੇ ਹਾਂ ਤੇ ਇਹ ਬਾਣੀ ਵੀ ਸਾਡੀ ਗੁਰੂ ਹੈ, ਜਦਕਿ ਸਾਡਾ ਇਹਦੇ ਵਿੱਚ ਲਾਭ ਸਾਡਾ ਹੈ ਤੇ ਇਹਦੇ ਵਿੱਚ ਸਾਡੀ ਹੋਰ ਜਿਗਿਆਸਾ ਵਧਣੀ ਚਾਹੀਦੀ ਸੀ। ਸੋ ਇਸ ਕਰਕੇ ਇੱਕ ਪਲੇਟਫਾਰਮ ਸ਼ੁਰੂ ਕੀਤਾ ਜੀ। ਇੱਥੇ ਅਸੀਂ ਸਾਰੇ ਪਰਿਵਾਰਕ ਰੂਪ ਦੇ ਵਿੱਚ ਬੈਠ ਕੇ ਇੱਕ ਸ਼ਬਦ ਨੂੰ ਡੇਲੀ ਡਿਸਕਸ ਕਰਦੇ ਹਾਂ, ਵਿਚਾਰ ਕਰਦੇ ਹਾਂ। ਇੱਕ ਵੀਰ ਭੈਣ ਸਟਾਰਟਿੰਗ 'ਚ ਆਪਣੇ ਅ, ਉਹਦੇ ਵਿਚਾਰ ਦਿੰਦੇ ਨੇ, ਫਿਰ ਉਹਦੇ ਵਿੱਚ ਅੱਗੇ ਸਹਿਮਤੀ ਅਸਹਿਮਤੀ ਦੇ ਨਾਲ ਮਿਲਦੇ ਹੋਏ, ਕਿਉਂਕਿ ਸਮਾਜ ਦੇ ਵਿੱਚ ਅਸੀਂ ਦੇਖਦੇ ਹਾਂ ਹਰ ਕੋਈ ਆਪਣੇ ਹਿਸਾਬ ਨਾਲ ਅਰਥ ਕਰਦੇ ਨੇ, ਪਰ ਉਹਦੇ ਵਿੱਚ ਫਿਰ ਦਿੱਕਤ ਜਿਹੜੀ ਆਉਂਦੀ ਹੈ ਉਹ ਸਾਹਮਣੇ ਆਉਂਦੀ ਹੈ, ਅਸੀਂ ਤਾਂ ਐਵੇਂ ਹੀ ਸਮਝਦੇ ਹਾਂ ਜੀ, ਸਾਡੇ ਵਾਸਤੇ ਤੇ ਇਹੀ ਹੈ ਜੀ, ਸਾਡੇ ਤਾਂ ਵੱਡਿਆਂ ਨੇ ਇਹੀ ਕਿਹਾ। ਸੋ ਇੱਕ ਐਸਾ ਪਲੇਟਫਾਰਮ ਚਾਹੀਦਾ ਸੀਗਾ ਜਿੱਥੇ ਅਸੀਂ ਵਿਚਾਰ ਕਰੀਏ, ਆਪਣੇ ਆਪਣੀਆਂ ਥਾਟਸ ਨੂੰ ਇੱਕ ਦੂਜੇ ਨਾਲ ਐਕਸਚੇਂਜ ਕਰੀਏ, ਤੇ ਜਿਵੇਂ ਅਸੀਂ ਕਹਿੰਦੇ ਹੀ ਹਾਂ ਵੀ ਡਾਇਲੌਗ ਨਾਲ, ਇੱਕ ਦੂਜੇ ਦੀ ਗੱਲਬਾਤ ਨਾਲ ਹੀ ਮਸਲੇ ਹੱਲ ਹੁੰਦੇ ਨੇ। ਤੋ ਇੱਕ ਆਹ ਪਲੇਟਫਾਰਮ ਅਸੀਂ ਤਿਆਰ ਕੀਤਾ ਤੇ ਤੁਸੀਂ ਸਾਰੇ ਜੁੜ ਰਹੇ ਹੋ, ਰੈਗੂਲਰ ਜੁੜ ਰਹੇ ਹੋ ਔਰ ਪਿਆਰ ਵੀ ਦੇ ਰਹੇ ਹੋ। ਤੁਹਾਡੇ ਸਾਰਿਆਂ ਦੇ ਕਰਕੇ ਹੀ ਇਹ ਪਲੇਟਫਾਰਮ ਚੱਲ ਰਿਹਾ ਹੈਗਾ ਜੀ। ਤੁਹਾਡੇ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ। ਤੇ ਅੱਗੇ ਜਿਹੜੀ ਹੁਣ ਹੈਗੀ ਵੀ ਇੱਥੇ ਇੱਕੋ ਕੰਡੀਸ਼ਨ ਹੈ, ਕਿਉਂਕਿ ਗੱਲਬਾਤ ਕਰਦੇ ਕਰਦੇ ਕਈ ਵਾਰੀ ਅਹ, ਸਾਡਾ ਸੁਭਾਅ ਇਸ ਤਰ੍ਹਾਂ ਦਾ ਬਣ ਚੁੱਕਿਆ ਹੁੰਦਾ ਦੂਜੀਆਂ ਜਗ੍ਹਾ ਤੇ ਜਾਂ ਹੋਰ ਸਮਾਜ ਦੇ ਵਿੱਚੋਂ ਰਹਿ ਕੇ ਵੀ ਅਸੀਂ ਗੁਸੈਲ ਹੋ ਜਾਂਦੇ ਹਾਂ। ਪਰ ਇੱਥੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਇੱਥੇ ਅਸੀਂ ਉਤੇਜਨਾਗ੍ਰਸਤ ਕਿਸੇ ਨੂੰ ਨਹੀਂ ਬੋਲਣਾ, ਯਾਨੀ ਕਿ ਝਗੜੇ ਵਾਲੀ ਗੱਲ ਨੂੰ ਇੱਥੇ ਬਿਲਕੁਲ ਜ਼ੀਰੋ ਟੋਲਰੈਂਸ ਹੈ। ਉਹ ਸਾਰਿਆਂ ਨੇ, ਤੁਸੀਂ ਸਾਰਿਆਂ ਨੇ ਯਾਦ ਰੱਖਣਾ ਔਰ ਮੈਂ ਬਾਰ-ਬਾਰ ਰਿਪੀਟ ਕਰਦਾ। ਇੱਕ ਦੂਜਾ, ਇੱਥੇ ਇਸ ਗੱਲ ਨੂੰ ਰੱਖਣ ਵਾਸਤੇ, ਇਸ ਗੱਲ ਦਾ ਧਿਆਨ ਰੱਖਣ ਵਾਸਤੇ, ਡਿਸਿਪਲਿਨ ਮੇਨਟੇਨ ਕਰਨ ਵਾਸਤੇ ਹੋਸਟ ਕੋਲ ਸਾਰੇ ਹੱਕ ਰਾਖਵੇਂ ਨੇ ਜੀ। ਹੋਸਟ ਉਹਨੂੰ ਧਿਆਨ ਨਾਲ ਵਾਚਦਾ ਹੈ, ਦੇਖਦਾ ਹੈ ਤੇ ਉਹ ਅੱਗੇ ਉਹਨਾਂ ਨੂੰ ਮਿਊਟ ਵੀ ਕਰ ਸਕਦਾ ਜਿਹੜੇ ਵੀਰ ਇਸ ਤਰ੍ਹਾਂ ਦੀ ਗੱਲ ਕਰਨ। ਇੱਕ ਦੂਸਰਾ, ਇੱਥੇ ਅਸੀਂ ਜਦੋਂ ਜੁੜਦੇ ਹਾਂ ਤੇ ਇੱਕ ਦੂਜੇ ਦੀ ਗੱਲ ਨੂੰ ਧਿਆਨ ਨਾਲ ਸੁਣਨਾ। ਧਿਆਨ ਨਾਲ ਸੁਣਾਂਗੇ ਤਾਂ ਹੀ ਸਮਝ ਆਏਗਾ ਵੀ ਜਿਹੜੀ ਗੱਲ ਤੁਸੀਂ ਕਹਿਣਾ ਚਾਹੁੰਦੇ ਹੋ। ਇਹ ਪਿਛਲੇ ਕਈ ਦਿਨਾਂ ਦੇ ਵਿੱਚ ਸੁਣਨ ਚ ਆ ਰਿਹਾ ਤੇ ਕਈ ਬੰਦੇ ਫਿਰ ਜਦੋਂ ਮੈਨੂੰ ਫੋਨ ਕਰਦੇ ਨੇ, ਗੱਲਬਾਤ ਕਰਦੇ ਨੇ ਵੀ ਫਲਾਣੇ ਵੀਰ ਜੀ ਤਾਂ ਬਾਰ-ਬਾਰ ਰਿਪੀਟ ਕਰਦੇ ਨੇ, ਤੁਸੀਂ ਰੋਕਦੇ ਨਹੀਂ ਹੋ। ਸੋ ਇੱਥੇ ਅਸੀਂ ਗੱਲ ਨੂੰ ਰਿਪੀਟ ਨਹੀਂ ਕਰਨਾ, ਜਿਹੜੀ ਕਿਸੇ ਨੇ ਕਹਿਤੀ ਉੱਥੇ ਤੁਸੀਂ ਸਹਿਮਤੀ ਦੇ ਕੇ ਆਪਾਂ ਗੱਲ ਅੱਗੇ ਕਰ ਸਕਦੇ ਹਾਂ, ਤਾਂ ਕਿ ਸਾਡਾ ਟਾਈਮ ਬਚੇ। ਉਹੀ ਗੱਲਾਂ ਨੂੰ ਅਸੀਂ ਰਿਪੀਟ ਕਰੀ ਜਾਈਏ, ਆਪਣੇ ਢੰਗ ਨਾਲ ਕਹਿ ਦਈਏ, ਫਰਕ ਕੁਛ ਨਹੀਂ ਪੈਣਾ, ਮਤਲਬ ਉਹੀ ਨਿਕਲਣਾ। ਸੋ ਸਾਰਿਆਂ ਨੂੰ ਬੇਨਤੀ ਹੈ, ਜਿਹੜੇ ਵੀ ਸਾਡੇ ਸਪੀਕਰਸ ਹੁੰਦੇ ਨੇ, ਬੋਲਣਾ ਵੀ ਜ਼ਰੂਰੀ ਹੈ ਤੁਹਾਡਾ, ਜਿੱਥੇ ਕੋਈ ਅਰਥ ਗਲਤ ਆ ਰਿਹਾ ਜਾਂ ਕੁਝ ਸਮਝਣਾ ਹੈ ਜਾਂ ਤੁਹਾਡੇ ਹਿਸਾਬ ਨਾਲ ਨਹੀਂ ਆਇਆ, ਜਿਹੜੀਆਂ ਅਸੀਂ ਮਨ ਦੇ ਵਿੱਚ ਗੱਲਾਂ ਨੇ ਉਹਨੂੰ ਆਪਾਂ ਸਾਹਮਣੇ ਰੱਖਣਾ। ਇਹ ਪਲੇਟਫਾਰਮ ਉਹਦੇ ਵਾਸਤੇ ਹੀ ਹੈ। ਬਸ ਇੱਕੋ ਗੱਲ ਦਾ ਧਿਆਨ ਰੱਖਣਾ ਵੀ ਗੱਲਾਂ ਰਿਪੀਟ ਨਾ ਹੋਣ, ਤੁਸੀਂ ਆਪਣੇ ਢੰਗ ਨਾਲ ਕਹਿਣੀ ਹੈ, ਉਹ ਵੀ ਰਿਪੀਟ ਨਾ ਹੋਵੇ, ਤੁਸੀਂ ਸਹਿਮਤੀ ਦਿਓ ਤਾਂ ਕਿ ਅੱਗੇ ਚੱਲੀਏ, ਕਿਸੇ ਹੋਰ ਦਾ ਕੋਈ ਸਵਾਲ ਆ ਜਾਏ। ਸੋ ਮੇਰੀ ਇਸ ਬੇਨਤੀ ਨੂੰ ਮੈਂ ਕਈ ਦਿਨਾਂ ਤੋਂ ਬੋਲ ਰਿਹਾ, ਸਾਰੇ ਪ੍ਰਵਾਨ ਕਰਨਾ ਜੀ। ਔਰ ਮੈਂ ਉਮੀਦ ਵੀ ਕਰਦਾ ਤੁਸੀਂ ਇਸ ਤਰ੍ਹਾਂ ਕਰੋਗੇ। ਹਾਂਜੀ, ਇਹਦੇ ਵਿੱਚ ਟਾਈਮ ਦੀ ਕੋਈ ਲਿਮਿਟ ਨਹੀਂ ਹੈ, ਜਦ ਤੱਕ ਆਪਣੀ ਸ਼ੰਕਾ ਨਿਵਰਿੱਤੀ ਨਹੀਂ ਹੁੰਦੀ ਤਾਂ ਤੱਕ ਅਸੀਂ ਇਹਨੂੰ ਕੰਟੀਨਿਊ ਕਰ ਸਕਦੇ ਹਾਂ। ਉਹਦੇ ਵਿੱਚ ਸਾਨੂੰ ਕੋਈ ਓਬਜੈਕਸ਼ਨ ਨਹੀਂ ਹੈ, ਉਹਦੇ ਵਿੱਚ ਭਾਵੇਂ ਤਿੰਨ ਘੰਟੇ ਲੱਗ ਜਾਣ, ਕੋਈ ਹਰਜ ਨਹੀਂ ਹੈ, ਪਰ ਰਿਪੀਟ ਨਾ ਹੋਏ, ਉਹ ਗੱਲ ਸਮਾਂ ਜਿਹੜਾ ਹੈ ਅਸੀਂ ਯੂਟਿਲਾਈਜ਼ ਕਰ ਸਕੀਏ ਬਜਾਏ ਕਿ ਅਸੀਂ ਕੰਜ਼ਿਊਮ ਕਰਨ ਦੇ। ਸੋ ਸਾਰਿਆਂ ਨੂੰ ਸਤਿਕਾਰ ਕਰਨਾ ਜੀ। ਅੱਜ ਦਾ ਸ਼ਬਦ ਮੈਂ ਸਕਰੀਨ ਦੇ ਉੱਪਰ ਲਗਾ ਰਿਹਾ ਜੀ। ਇੱਥੇ ਅਸੀਂ ਕੁਝ ਕਲਰਸ ਚੇਂਜ ਕਰ ਸਪੇਸ ਦੇ ਕੇ ਕਲਰਸ ਦੇ ਵਿੱਚ, ਜਿਵੇਂ ਤੁਸੀਂ ਆ ਸਾਹਮਣੇ ਯੈਲੋ ਦੇਖ ਰਹੇ ਹੋ, ਯੈਲੋ ਕੀਤਾ ਹੋਇਆ, ਸੋ ਇਹਦੇ ਵਿੱਚ ਹਲਕਾ ਜਿਹਾ ਜੇ ਤੁਸੀਂ ਧਿਆਨ ਦਿਓਗੇ ਵੀ ਇੱਥੇ ਹਲਕੀ ਜਿਹੀ ਵਾਈਟਨੈਸ ਛੱਡੀ ਹੋਈ ਹੈ। ਸੋ ਇਹ ਵਾਈਟਨੈਸ ਜਿਹੜੀ ਹੈਗੀ ਅਸੀਂ ਆਪਣੇ ਵੱਲੋਂ ਠਹਿਰਾਓ ਲਗਾਇਆ ਹੈ ਵੀ ਇੱਥੇ ਰੁਕ ਕੇ ਬੋਲਣਾ ਹੈ। ਤੇ ਇਹ ਸਾਰੀ ਸੰਗਤ ਨੂੰ ਮੈਂ ਬੇਨਤੀ ਕਰ ਦਿੰਦਾ, ਇਹ ਅਸੀਂ ਆਪਣੀ ਸਮਝ ਜਿੰਨੀ ਕੁ ਬੁੱਧੀ ਦੇ ਹਿਸਾਬ ਦੇ ਨਾਲ ਹੈ ਉਵੇਂ ਕੀਤਾ ਹੋਇਆ, ਇਹ ਕੋਈ ਫਾਈਨਲ ਨਹੀਂ ਹੈ। ਆਪਣੇ ਵਿਵੇਕ ਨਾਲ ਵੀ ਤੁਸੀਂ ਸਾਰਿਆਂ ਨੇ ਦੇਖਣਾ ਹੈ, ਆਪਣੇ ਹਿਸਾਬ ਨਾਲ ਵੀ ਤੁਸੀਂ ਕਰ ਸਕਦੇ ਹੋ। ਤੇ ਜੇ ਤੁਸੀਂ ਅਗਲੀ ਵਾਰੀ ਸਾਡੇ ਨਾਲ ਜੁੜੋ, ਜਿਹੜੇ ਸਾਨੂੰ ਯੂਟਿਊਬ ਤੇ ਸੁਣਦੇ ਨੇ, ਤੇ ਤੁਸੀਂ ਇੱਥੇ ਆ ਕੇ ਸਾਡੇ ਨਾਲ ਇਸ ਚੀਜ਼ ਦੀ ਸਾਂਝ ਵੀ ਪਾ ਸਕਦੇ ਹੋ ਜੀ। ਸੋ ਅੱਜ ਦਾ ਸ਼ਬਦ ਜਿਹੜਾ ਹੈਗਾ ਜੀ, ਅੰਕਲ ਫਿਰ ਤੁਸੀਂ ਪੜ੍ਹੋ ਵੀ ਤੁਸੀਂ ਤੇ ਸਟਾਰਟ ਵੀ ਤੁਸੀਂ ਕਰੋ, ਜਿਵੇਂ ਰਿਕਾਰਡਿੰਗ ਤੋਂ ਪਹਿਲਾਂ ਆਪਣੀ ਗੱਲ ਹੋਈ ਸੀ। ਠੀਕ ਹੈ ਅੰਕਲ, ਰੀਡ ਵੀ ਤੁਸੀਂ ਕਰ ਦਿਓ ਜੀ ਅੰਕਲ।
ਠੀਕ ਹੈ ਜੀ, ਠੀਕ ਹੈ।
Stage is all yours.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਂਡ ਨਾ ਇਹ ਮਾਨਸ ਨਾ ਇਹ ਦਿਓ, ਨਾ ਇਹ ਜਤੀ ਕਹਾਵੈ ਸੇਓ, ਨਾ ਇਹ ਜੋਗੀ ਨਾ ਅਵਧੂਤਾ, ਨਾ ਇਸ ਮਾਏ ਨ ਕਾਹੂ ਪੂਤਾ। ਯਾ ਮੰਦਰ ਮੈਂ ਕੌਣ ਬਸਾਈ, ਤਾ ਕਾ ਅੰਤ ਨ ਕੋ ਪਾਈ। ਰਹਾਉ। ਨਾ ਹੈ ਗਿਰਹੀ ਨਾ ਉਦਾਸੀ, ਨਾ ਇਹ ਰਾਜ ਨ ਭੀਖ ਮੰਗਾਸੀ, ਨਾ ਇਸ ਪਿੰਡ ਨ ਰਕਤ ਰਾਤੀ, ਨਾ ਇਹ ਬ੍ਰਾਹਮਣ ਨਾ ਇਹ ਖਾਤੀ, ਨਾ ਇਹ ਤਪਾ ਕਹਾਵੈ ਸ਼ੇਖ, ਨਾ ਇਹ ਜੀਵੈ ਨਾ ਮਰਤਾ ਦੇਖ। ਇਸ ਮਰਤੇ ਕਉ ਜੇ ਕੋ ਰੋਵੈ, ਜੋ ਰੋਵੈ ਸੋਈ ਪਤ ਖੋਵੈ। ਗੁਰ ਪ੍ਰਸਾਦ ਮੈਂ ਝਗੜੋ ਪਾਇਆ, ਜੀਵਨ ਮਰਨ ਦੋ ਮਿਟਵਾਇਆ।
ਕਹੋ ਕਬੀਰ ਇਹ ਰਾਮ ਕੀ ਅੰਸ਼, ਜਸ ਕਾਗਦ ਪਰ ਮਿਟੈ ਨਾ ਮੰਸ। ਧੰਨਵਾਦ ਜੀ।
ਜੀ ਅੰਕਲ, thank you ਜੀ। ਅੰਕਲ, ਥੋੜਾ ਮਾਈਕ ਜੇ ਨੇੜੇ ਕਰ ਲਓ, ਥੋੜੀ ਆਵਾਜ਼ ਹੋਰ ਲਾਊਡ ਹੋ ਜਾਏਗੀ।
ਓਕੇ, ਠੀਕ ਹੈ ਜੀ।
If possible ਜੀ।
ਇਹ ਵਿਚਾਰ ਕੌਣ ਸ਼ੁਰੂ ਕਰੇਗਾ ਜੀ?
ਅਹ ਤੁਸੀਂ ਉਹ ਕਰ ਲਓ ਅੰਕਲ, ਮੈਂ ਤਾਂ ਸਾਰਿਆਂ ਨੂੰ ਰਿਕੁਐਸਟ ਕੀਤੀ ਹੈ।
ਅੱਛਾ, ਓਕੇ, ਗਿਵ ਮੀ ਮਿੰਟ, ਮੈਂ ਆਪਣਾ ਮਾਈਕ ਚੇਂਜ ਕਰ ਦਵਾਂ।
ਤੁਸੀਂ ਕਰ ਦਿਓ। ਜੀ ਜੀ ਬਾਕੀ ਮੈਂ ਫਿਰ ਵੀ ਰਿਕੁਐਸਟ ਕਰ ਰਿਹਾ, ਜੇ ਕਿਸੇ ਹੋਰ ਨੇ ਅਹ, ਕਰਨੀ ਹੈ ਤੇ ਜ਼ਰੂਰ ਕਰ ਲੈਣ ਜੀ, ਨਹੀਂ ਤੇ ਅੰਕਲ ਨੂੰ ਅਸੀਂ ਰਿਕੁਐਸਟ ਕਰ ਹੀ ਦਿੱਤੀ ਹੈ।
ਅਹ ਆਵਾਜ਼ ਆ ਰਹੀ ਮੇਰੀ?
ਆਵਾਜ਼ ਆ ਰਹੀ ਮੇਰੀ? ਹਾਂਜੀ, ਇੱਕ ਬ- ਇੱਕ ਮਿਊਟ ਕਰ ਲਓ।
ਅਹ ਇਹ ਪਾਵਨ ਸ਼ਬਦ ਕਬੀਰ ਸ- ਅਹ ਭਗਤ ਕਬੀਰ ਜੀ ਦਾ ਹੈਗਾ।
ਅੰਕਲ, ਇੱਕ ਰਿਕੁਐਸਟ ਹੈ, ਆਵਾਜ਼ ਹੁਣ ਤੁਹਾਡੀ ਠੀਕ ਹੋਈ ਹੈ, ਇੱਕ ਵਾਰੀ ਤੁਸੀਂ ਦੁਬਾਰਾ ਪੜੋ।
ਹਾਂਜੀ।
ਪਹਿਲੇ ਆਵਾਜ਼ ਨਾ ਬਹੁਤ ਡਿਮ ਹੈ, ਰਿਕਾਰਡਿੰਗ ਵਿੱਚ ਠੀਕ ਨਹੀਂ ਆਣੀ।
ਓ, I am sorry. ਠੀਕ ਹੈ ਜੀ।
ਹੁਣ ਬਹੁਤ ਹੁਣ ਬਹੁਤ ਕਲੀਅਰ ਆਵਾਜ਼ ਹੈ ਜੀ।
ਅੱਛਾ। ਗੌਣ ਨਾ ਇਹ ਮਾਨਸ ਨਾ ਇਹ ਦੇਉ, ਨਾ ਇਹ ਜਤੀ ਕਹਾਵੈ ਸੇਉ, ਨਾ ਇਹ ਜੋਗੀ ਨਾ ਅਵਧੂਤਾ, ਨਾ ਇਸ ਮਾਏ ਨ ਕਾਹੂ ਪੂਤਾ। ਇਆ ਮੰਦਰ ਮੈਂ ਕੌਣ ਬਸਾਈ, ਤਾਕਾ ਅੰਤ ਨ ਕੋਊ ਪਾਈ। ਰਹਾਉ। ਨਾ ਇਹ ਗ੍ਰਹੀ ਨਾ ਉਦਾਸੀ, ਨਾ ਇਹ ਰਾਜ ਨ ਭੀਖ ਮੰਗਾਸੀ। ਨਾ ਇਸ ਪਿੰਡ ਨ ਰਕਤੂ ਰਾਤੀ, ਨਾ ਇਹ ਬ੍ਰਾਹਮਣ ਨਾ ਇਹ ਖਾਤੀ। ਨਾ ਇਹ ਤਪਾ ਕਹਾਵੈ ਸ਼ੇਖ, ਨਾ ਇਹ ਜੀਵੈ ਨ ਮਰਤਾ ਦੇਖ। ਇਸ ਮਰਤੇ ਕਉ ਜੇ ਕੋ ਰੋਵੈ, ਜੋ ਰੋਵੈ ਸੋਈ ਪਤ ਖੋਵੈ। ਗੁਰ ਪ੍ਰਸਾਦ ਮੈਂ ਡਗਰੋ ਪਾਇਆ, ਜੀਵਨ ਮਰਨ ਦੋਊ ਮਿਟਵਾਇਆ। ਕਹੋ ਕਬੀਰ ਇਹ ਰਾਮ ਕੀ ਅੰਸ਼, ਜਸ ਕਾਗਦ ਪਰ ਮਿਟੈ ਨਾ ਮੰਸ।
ਜੀ ਅੰਕਲ।
ਰਹਾਉ ਦਾ ਬੰਦ ਹੈ। ਦੇਖੋ, ਜਿਵੇਂ ਸਾਰੇ ਆਪ ਜਾਣਦੇ ਹੋ, ਕੇਂਦਰੀ ਵਿਚਾਰ ਹੈ ਸ਼ਬਦ ਦਾ।
ਯਾ ਮੰਦਰ ਮੈਂ ਕੌਣ ਬਸਾਈ, ਯਾ ਇਸ ਮੰਦਰ ਸਰੀਰ ਮੈਂ ਵਿੱਚ ਕੌਣ ਕਿਹੜਾ ਬਸਾਈ ਰਹਿੰਦਾ ਹੈ। ਇਸ ਸਰੀਰ ਵਿੱਚ ਕੌਣ ਰਹਿੰਦਾ ਹੈ? ਤਾਕਾ ਅੰਤ ਨ ਕੋ ਪਾਈ। ਤਾਂ ਇੱਥੇ ਇਹ ਗੱਲ ਹੋ ਗਈ ਬਈ ਸਰੀਰ ਦੀ ਗੱਲ ਨਹੀਂ ਹੋ ਰਹੀ, ਸਰੀਰ ਦੇ ਅੰਦਰ ਦੀ ਗੱਲ ਕੋਈ ਹੋ ਰਹੀ ਹੈ।
ਹੂੰ
ਜਿਹੜਾ ਅੰਦਰ ਰਹਿੰਦਾ ਹੈ ਤਾਂ ਉਹ ਮਨ ਹੈ, ਤੇ ਤਾਕਾ ਅੰਤ, ਉਹ ਜਿਹੜਾ ਮਨ ਹੈ ਉਹਦਾ ਅੰਤ ਕੋਈ ਨਹੀਂ ਪਾ ਸਕਦਾ ਹੈ, ਮਨ ਦਾ ਅੰਤ ਨਹੀਂ ਪਾ ਸਕਦਾ ਹੈ।
ਹੂੰ
ਰਹਾਉ। ਤਾਂ ਇਹ ਸਾਰਾ ਸ਼ਬਦ ਮਨ ਦੇ ਦੁਆਲੇ ਘੁੰਮੇਗਾ। ਨਾ ਇਹ ਮਾਨਸ ਨਾ ਇਹ ਦਿਓ, ਕਿਉਂਕਿ ਸੰਸਾਰ ਵਿੱਚ ਸਮਾਜ ਦੇ ਅੰਦਰ ਅਸੀਂ ਦੋ ਕੈਟਾਗਰੀਜ਼ ਮੰਨਦੇ ਹਾਂ। ਇੱਕ ਆਮ ਮਨੁੱਖ ਹੁੰਦੇ ਨੇ ਤੇ ਦੂਜੇ ਧਰਮਾਂ ਵਾਲੇ ਇੱਕ ਨੂੰ ਜਿਹੜਾ ਦੇਵਤੇ ਕਹਿੰਦੇ ਨੇ। ਉਹਨਾਂ ਦੇ ਹਿਸਾਬ ਨਾਲ ਜਿਹੜੇ ਦੇਵਤੇ ਦੇਵੀਆਂ ਨੇ ਉਹ ਮਨੁੱਖਾਂ ਤੋਂ ਥੋੜਾ ਕੁਝ ਡਿਗਰੀ ਸੁਪੀਰੀਅਰ ਉਹ ਮੰਨਦੇ ਨੇ। ਪਰ ਇਹ ਜਿਹੜਾ ਮਨ ਹੈ, ਨਾ ਤੇ ਇਹ ਮਨੁੱਖ ਹੈ, ਨਾ ਇਹ ਦੇਵਤਾ ਹੈ, ਨਾ ਇਹ ਜਤੀ ਕਹਾਵੈ ਸੇਉ। ਹੁਣ ਇਹ ਕਿਉਂਕਿ ਮਨ ਹੈ, ਹੁਣ ਜਤੀ ਜਿਹੜੇ ਹੁੰਦੇ ਨੇ ਉਹ ਜਿਹੜੇ ਜਤ ਧਾਰਨ ਕਰਦੇ ਨੇ, ਵਿਆਹ ਨਹੀਂ ਕਰਾਉਂਦੇ ਜਾਂ ਲਾਈਕ that you know. ਹੁਣ ਮਨ ਦਾ ਕਿਉਂਕਿ ਫਿਜ਼ੀਕਲ ਨਹੀਂ ਹੈ ਤਾਂ ਜਤ ਨਾਲ ਇਹਨੂੰ ਜਤੀ ਨਹੀਂ ਕਿਹਾ ਜਾ ਸਕਦਾ।
ਹੂੰ
ਨਾ ਇਹ ਜੋਗੀ ਨਾ ਅਵਧੂਤਾ। ਜਿਹੜੇ ਜੋਗ ਮਾਤੇ ਸਨ, ਪਿੰਡੇ ਤੇ ਸਵਾਹ ਮਲ ਲੈਣੀ, ਕਈ ਕਰਮ ਕਰਨੇ। ਹੁਣ ਉਹ ਜਿਹੜਾ ਮਨ ਹੈ ਉਹ ਜੋਗ ਜੁਗਤ ਵਿੱਚ ਵੀ ਨਹੀਂ ਹੈ, ਨਾ ਅਵਧੂਤਾ, ਨਾ ਉਹ ਕਰਮ ਕਾਂਡ ਕਰਦਾ ਹੈ।
ਹੂੰ
ਹੁਣ ਕੋਈ ਭਾਵ ਜੋਗ ਮਤ ਦਾ ਕੋਈ ਕਰਮ ਕਾਂਡ ਨਹੀਂ ਕਰਦਾ ਹੈ ਤੇ ਇਹਨੂੰ ਜੋਗੀ ਨਹੀਂ ਕਹਿ ਸਕਦੇ।
ਹੂੰ
ਨਾ ਇਸ ਮਾਏ ਨਾ ਕਾਹੂ ਪੂਤਾ। ਹੁਣ ਇਹਨੂੰ ਜਨਮ ਦੇਣ ਵਾਲੀ ਕੋਈ ਮਾਂ ਨਹੀਂ ਹੈ ਤੇ ਇਹ ਕਿਸੇ ਦਾ ਪੁੱਤਰ ਨਹੀਂ ਹੋ ਸਕਦਾ ਹੈ। ਯਾ ਮੰਦਰ ਮੈਂ ਕੌਣ ਬਸਾਈ, ਤਾਕਾ ਅੰਤ ਨ ਕੋ ਪਾਈ। ਤਾਂ ਫਿਰ ਇਹਦੇ ਅੰਦਰ ਕੌਣ ਹੈ? ਮਨ ਹੈ। ਨਾ ਇਹ ਗ੍ਰਹੀ ਨਾ ਉਦਾਸੀ, ਨਾ ਇਹਨੇ ਵਿਆਹ ਕਰਾਉਣਾ, ਨਾ ਇਹਨੇ ਪਰਿਵਾਰ ਹੈ ਇਹਦਾ ਸਰੀਰਕ ਤੌਰ ਤੇ।
ਤੇ ਉਦਾਸੀ ਵੀ ਨਹੀਂ ਹੋਵੇਗਾ। ਜੇ ਸਰੀਰ ਹੀ ਨਹੀਂ ਹੈ ਤਾਂ ਉਦਾਸ ਹੀ ਹੋ ਕੇ ਕਿੱਥੇ ਜਾਵੇਗਾ? ਨਾ ਇਹ ਰਾਜ ਨਾ ਭੀਖ ਮੰਗਾਸੀ। ਨਾ ਇਹ ਰਾਜਾ ਹੈ, ਨਾ ਇਹਦੇ ਕੋਲ ਕੋਈ ਰਾਜ ਹੈ ਦੁਨਿਆਵੀ ਤੌਰ ਤੇ, ਪਰ ਆਤਮਿਕ ਤੌਰ ਤੇ ਅੰਦਰਲੇ ਤਲ ਤੇ ਇਹ ਸਾਰੇ ਗੁਣ ਮਨ ਕੋਲ ਹੈਗੇ ਆ, ਇਹ ਸਾਰੇ ਔਗਣ ਵੀ ਹੈਗੇ ਆ। ਇਹ ਇੱਕ ਵੱਖਰਾ ਵਿਸ਼ਾ ਬਣ ਜਾਵੇਗਾ। ਪਰ ਕਿਉਂਕਿ ਸਰੀਰ ਨਹੀਂ ਹੈ, ਜਿਹੜਾ ਸਰੀਰਕ ਤੌਰ ਤੇ ਅੰਪਾਇਰ ਹੁੰਦੀ ਹੈ, ਕਿੰਗਸ਼ਿਪ ਹੁੰਦੀ ਹੈ, ਉਹ ਨਹੀਂ ਹੈ ਇਹਦੇ ਕੋਲ ਵੀ ਇੰਨੇ ਹਜ਼ਾਰਾਂ ਮੀਲ ਏਕੜ ਦਾ ਮੁਲਕ ਜਿਹੜਾ ਉੱਥੇ ਰਾਜ ਕਰਦਾ ਹੈ। ਇਹ ਤਾਂ ਦਸ ਦਿਸ਼ਾਵਾਂ ਵਿੱਚ ਇੱਕ ਸੈਕਿੰਡ ਤੋਂ ਪਹਿਲੇ ਸਾਰੇ ਬ੍ਰਹਮੰਡ ਨੂੰ ਘੁੰਮ ਕੇ ਆ ਜਾਂਦਾ ਹੈ ਤੇ ਭੀਖ ਵੀ ਨਹੀਂ ਮੰਗਦਾ ਹੈ। ਇਹ ਛੇਤੀ ਕਿਤੇ ਮੰਗਦਾ ਵੀ ਨਹੀਂ ਹੈ ਦੁਨਿਆਵੀ ਮੰਗਤਿਆਂ ਵਾਂਗੂ। ਨਾ ਇਸ ਪਿੰਡ ਨਾ ਰਕਤੂ ਰਾਤੀ। ਤਾਂ ਨੈਚੁਰਲੀ ਇਹਦਾ ਸਰੀਰ ਵੀ ਕੋਈ ਨਹੀਂ ਹੈ, ਬਾਡੀ ਫਿਜ਼ੀਕਲ ਸਟਰਕਚਰ ਨਹੀਂ ਹੈ, ਤੇ ਫਿਜ਼ੀਕਲ ਸਟਰਕਚਰ ਨਹੀਂ ਹੈ, and there is nothing in bone, blood, meat and other things. ਨਾ ਇਹ ਬ੍ਰਾਹਮਣ ਨਾ ਇਹ ਖਾਤੀ। ਹੁਣ ਇਹਦੀ ਜਾਤ ਵੀ ਕੋਈ ਨਹੀਂ ਹੈ ਵੀ ਇਹ ਕਿਹੜੀ ਜਾਤ ਦਾ ਹੈ, ਬ੍ਰਾਹਮਣ ਹੈ, ਖੱਤਰੀ ਹੈ, ਵੈਸ਼ਨੋ ਹੈ, ਸ਼ੂਦਰ ਹੈ, ਵਗੈਰਾ ਵਗੈਰਾ। ਨਾ ਇਹ ਤਪਾ ਕਹਾਵੈ ਸ਼ੇਖ। ਇਹਦੇ ਕੋਲ ਇਹ ਦੁਨਿਆਵੀ ਕੋਈ ਸਟੇਟਸ ਵੀ ਨਹੀਂ ਨੇ ਵੀ ਇਹਨੂੰ ਕੋਈ ਤਪ ਕਰਦਾ ਹੋਏ ਤੇ ਤਪੀ ਕਹਿ ਦਈਏ, ਕੋਈ ਬੜਾ ਰਈਸ ਹੋਵੇ ਤੇ ਇਹਨੂੰ ਸ਼ੇਖ ਕਹਿ ਦਈਏ। ਨਾ ਇਹ ਜੀਵੈ ਨਾ ਮਰਤਾ ਦੇਖ। ਨਾ ਇਹ ਜਿਉਂਦਾ ਹੈ, ਨਾ ਇਹਨੂੰ ਮਰਦਾ ਵੇਖੋ। ਹੁਣ ਇਹ ਸਾਰੇ ਜਿਹੜੇ ਪੁਆਇੰਟ ਲਏ ਜਾ ਰਹੇ ਨੇ ਵੀ ਇਹ ਸਰੀਰ ਤੇ ਹੁੰਦੇ ਨੇ ਤੇ ਮਨ ਜਿਹੜਾ ਹੈ ਇਹਨਾਂ ਤੋਂ ਪਰੇ ਹੈ। ਮਨ ਨੇ ਮਰਨਾ ਹੈ, ਮਨ ਨੇ ਜਿਉਣਾ ਵੀ ਹੈ, ਪਰ ਸਰੀਰਕ ਤਲ ਵਾਲਾ ਮਰਨਾ ਜਿਉਣਾ ਨਹੀਂ ਹੈ। ਮਾਂ ਦੇ ਪੇਟ ਵਿੱਚੋਂ ਜਨਮ ਲੈਣ ਵਾਲਾ ਜਨਮ ਦੀ ਗੱਲ ਨਹੀਂ ਹੋ ਰਹੀ, ਜਾਂ ਸਰੀਰ ਮਰ ਕੇ ਡੈੱਡ ਬਾਡੀ ਹੋ ਕੇ ਜਿਹੜਾ ਹੈ ਸਾੜਿਆ ਜਾਂਦਾ ਹੈ ਜਾਂ ਦਬਿਆ ਜਾਂਦਾ ਹੈ, ਉਹ ਵੀ ਮੌਤ ਨਹੀਂ ਹੈ। ਇਸ ਮਰਤੇ ਕੋ ਜੇ ਕੋ ਰੋਵੈ, ਇਸ ਦੇ ਮਰਨ ਤੇ ਜੇ ਕੋਈ ਰੋਂਦਾ ਹੈ, ਭਾਵ ਜਿਵੇਂ ਅਸੀਂ ਆਮ ਸੰਸਾਰ ਦੇ ਅੰਦਰ ਜਦੋਂ ਕੋਈ ਮਰ ਜਾਂਦਾ ਹੈ ਪ੍ਰਾਣੀ ਤਾਂ ਰੋਂਦੇ ਹਾਂ, ਦੁਖੀ ਹੁੰਦੇ ਹਾਂ, ਸਿਆਪਾ ਪਾਉਂਦੇ ਹਾਂ। ਪਰ ਜੇ ਇਹਨੂੰ ਕੋਈ ਇਸ ਤਰ੍ਹਾਂ ਸਿਆਪੇ ਵਿੱਚ ਲਵੇਗਾ, ਰੋਵੇਗਾ, ਜੋ ਰੋਵੇ, ਜੋ ਰੋਵੇਗਾ ਉਹ ਦੁਖੀ ਹੋਵੇਗਾ, ਆਪਣੀ ਇੱਜ਼ਤ ਗਵਾ ਲੇਗਾ, ਕਿਉਂਕਿ ਇਨ ਦਾ ਲਾਸਟ ਮਨ ਕੋਈ ਫਿਜ਼ੀਕਲ ਮਟੀਰੀਅਲ ਸਟਰਕਚਰ ਨਹੀਂ ਹੈ ਜਿਹੜਾ ਦੁਖੀ ਹੋਵੇ ਤੇ ਫਿਰ ਮੈਂ ਉਹਨੂੰ ਜਿਹੜਾ ਰੋਵਾਂ, ਪਰੇਸ਼ਾਨ ਹੋਵਾਂ ਨਾ।
ਗੁਰ ਪ੍ਰਸਾਦ। ਪੱਪੇ ਦੇ ਪੈਰਾਂ ਵਿੱਚ ਅੱਧਾ ਰਾਰਾ ਹੈ, ਇਹਨੂੰ ਰਾਰੇ ਨੂੰ ਅੱਧਾ ਹੀ ਬੋਲਣਾ, ਪ੍ਰਸਾਦ। ਇਹ ਅੱਖਰ ਪੂਰੇ ਰਾਰੇ ਨਾਲ ਵੀ ਆਵੇਗਾ, ਉੱਥੇ ਬੋਲਾਂਗੇ ਪ੍ਰਸਾਦ। ਥੋੜਾ ਧਿਆਨ ਨਾਲ ਸੁਣਨਾ, ਪ੍ਰਸਾਦ ਤੇ ਪ੍ਰਸਾਦ, ਇਹ ਰਾਰੇ ਔਰ ਜਾਂ ਅੱਧੇ ਅੱਖਰ ਵਾਲੇ ਬਹੁਤ ਸਾਰੇ ਅੱਖਰ ਗੁਰਬਾਣੀ ਵਿੱਚ ਆਣੇ ਨੇ, ਤਾਂ we have to be careful about that. ਗੁਰੂ ਦੀ ਸਿੱਖਿਆ ਦੇ ਰਾਹੀਂ, ਦੱਦੇ ਨੂੰ ਸਿਹਾਰੀ ਹੈ, through the lesson of the Guru ਮੈਂ ਡਗਰੋ ਪਾਇਆ, ਡਗਰ ਰਸਤਾ, ਡਾਇਰੈਕਸ਼ਨ, ਰਾਹ। ਗੁਰੂ ਦੀ ਸਿੱਖਿਆ ਰਾਹੀਂ ਮੈਂ ਆਪਣਾ ਰਾਹ ਲੱਭ ਲਿਆ ਹੈ, ਪਾ ਲਿਆ ਹੈ। ਹੁਣ ਜਦੋਂ ਰਾਹ ਲੱਭ ਗਿਆ ਹੈ, ਜੀਵਨ ਮਰਨ ਦੋ ਮਿਟਵਾਇਆ। ਇਹ ਜੀਵਨ ਮਰਨ ਦੋ ਇਕੱਠਾ ਆਏਗਾ, ਕਿਉਂਕਿ ਜੀਵਨ ਮਰਨ ਤੇ ਦੋ ਦੋ ਚੀਜ਼ਾਂ ਨੇ ਤੇ ਦੋ ਉਹਦੇ ਨਾਲ ਹੀ ਜੋੜਾਂਗੇ। ਜੀਵਨ ਮਰਨ ਦੋ ਮਿਟਵਾਇਆ। ਹੁਣ ਕਿਉਂਕਿ ਮਨ ਦੀ ਗੱਲ ਚੱਲ ਰਹੀ ਹੈ, ਮਨ ਕਿਵੇਂ ਜਿਉਂਦਾ ਹੈ, ਕਿਵੇਂ ਮਰਦਾ ਹੈ, ਉਹ ਵੱਖਰਾ ਇੱਕ ਵਿਸ਼ਾ ਬਣ ਜਾਵੇਗਾ। ਪਰ ਹੁਣ ਕਹਿੰਦੇ ਨੇ ਮੈਂ ਸਤਿਗੁਰੂ ਦੀ ਸਿੱਖਿਆ ਨਾਲ ਰਾਹ ਲੱਭ ਗਿਆ ਤੇ ਮੈਂ ਉਸ ਮਨ ਦਾ ਜੰਮਣਾ ਮਰਨਾ ਦੋਨੋਂ ਖਤਮ ਕਰ ਦਿੱਤੇ, ਮਿਟਾ ਦਿੱਤੇ। ਮੈਂ ਉਸ ਤੋਂ ਉੱਪਰ ਉੱਠ ਗਿਆ ਹਾਂ, ਉਸ ਤੋਂ ਬਾਹਰ ਆ ਗਿਆ ਹਾਂ। ਜਿਹਨੂੰ ਸਤਿਗੁਰੂ ਜੀ ਨੇ ਕਿਹਾ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨਾ, ਉਹ ਸਾਰਾ ਸ਼ਬਦ ਪੜ੍ਹ ਕੇ ਦੇਖੋ, ਬੜੀ ਕਮਾਲ ਦੀ ਅਵਸਥਾ ਹੈ। ਖੁਸ਼ੀ ਗਮੀ ਤੋਂ ਮਨੁੱਖ ਉੱਪਰ ਉੱਠ ਗਿਆ। ਨਾ ਹੁਣ ਮਨ ਇਹ ਖੁਸ਼ੀ ਵਿੱਚ ਰੋਜ਼ ਜਿਉਂਦਾ ਹੈ, ਨਾ ਦੁਖੀ ਹੁੰਦਾ ਹੈ, ਨਾ ਉਦਾਸ ਹੁੰਦਾ ਹੈ। ਮੈਂ ਇਹਨਾਂ ਦੋਨਾਂ ਚੀਜ਼ਾਂ ਤੋਂ ਬਾਹਰ ਆ ਗਿਆ। ਕਹੋ ਕਬੀਰ, ਕਬੀਰ ਜੀ ਕਹਿੰਦੇ ਨੇ ਆਖੋ ਇਹ ਰਾਮ ਕੀ ਅੰਸ਼। ਹੁਣ ਦੇਖੋ, ਜਿਹਨੂੰ ਸਤਿਗੁਰੂ ਨੇ ਬਾਣੀ ਅੰਦਰ ਕਿਹਾ ਨਾ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਭਗਤ ਜੀ ਉਹੀ ਗੱਲ ਕਹਿ ਰਹੇ ਨੇ, ਕੋਈ ਮਨ ਤੂੰ ਤਾਂ ਉਸ ਪਰਮੇਸ਼ਰ ਦਾ ਅੰਸ਼ ਹੈ, ਹਿੱਸਾ ਹੈ, ਪਾਰਟ ਆਫ that. ਤੂੰ ਵੱਖਰੀ ਗੱਲ ਹੈ, ਤੂੰ ਵੱਖਰਾ ਹੋਇਆ ਹੈ। ਜਿਵੇਂ ਜਲ ਤਰੰਗ ਹੁੰਦਾ ਹੈ, ਜਿਵੇਂ ਸਮੁੰਦਰ ਦਾ ਪਾਣੀ ਹੈ ਤੇ ਸਮੁੰਦਰ ਦੇ ਵਿੱਚ ਜਿਹੜੀ ਲਹਿਰ ਹੈ, ਹੈ ਉਹਦਾ ਹਿੱਸਾ ਹੈ, ਪਰ ਥੋੜੀ ਦੇਰ ਵਾਸਤੇ ਵੱਖਰੀ ਦਿਖਦੀ ਹੈ। ਤੇ ਆਪਣੀ ਇੱਕ ਐਗਜ਼ਾਮਪਲ ਹੋਰ ਦੇ ਰਹੇ ਨੇ ਵੀ ਤੂੰ ਰਾਮ ਦੇ ਅੰਸ਼ ਕਿਵੇਂ ਹੈ। ਜਸ ਕਾਗਜ਼ ਪਰ ਮਿਟੈ ਨਾ ਮੰਸ਼, ਜਿਵੇਂ ਕਾਗਜ਼ ਦੇ ਉੱਪਰ ਸਿਆਹੀ ਦੇ ਨਾਲ ਕੁਝ ਲਿਖਿਆ ਹੋਇਆ ਹੈ, ਤਾਂ ਹੁਣ ਉਹ ਦੋਨੇ ਇੱਕ ਦੂਜੇ ਦੇ ਨੇੜੇ ਨੇ, ਉਹ ਸਿਆਹੀ ਵੱਖਰੀ ਨਹੀਂ ਕੀਤੀ ਜਾ ਸਕਦੀ। ਹੈ ਦੋਨੋਂ ਇਕੱਠੇ ਨੇ, ਵੱਖਰੇ ਹੋ ਗਏ ਨੇ, ਪਰ ਅੰਦਰ ਜਿਹੜੀ ਹੈ ਜੋਤ ਉਹੀ ਹੈ। ਤਾਂ ਇਹ ਸਾਰਾ ਜੋ ਸ਼ਬਦ ਹੈ ਮੈਂ ਸੰਖੇਪ ਵਿੱਚ ਆਪ ਜੀ ਨਾਲ ਸਾਂਝਾ ਕੀਤਾ ਹੈ। ਹਾਲਾਂਕਿ ਮੈਂ ਕਈ ਵਾਰੀ ਕਰ ਨਹੀਂ ਪਾਉਂਦਾ, ਬਹੁਤਾ ਗਿਆਨ ਨਹੀਂ ਹੁੰਦਾ ਹੈ, ਤੇ ਪਰ ਜਿੰਨਾ ਕੁ ਸਮਝ ਆਇਆ ਇਮੀਡੀਏਟ ਮੈਂ ਆਪ ਜੀ ਨਾਲ ਸਾਂਝਾ ਕੀਤਾ ਹੈ। ਆਪ ਇਸ ਨੂੰ, ਲੜੀ ਨੂੰ, ਵਿਚਾਰ ਨੂੰ ਆਪ ਹੋਰ ਅੱਗੇ ਤੋਰਨ ਦਾ ਯਤਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੰਕਲ ਬਿਲਕੁਲ ਠੀਕ ਰਿਹਾ। ਔਰ ਦੇਖੋ ਸ਼ਬਦ ਦੇ ਵਿੱਚ ਅ- ਮੈਨੂੰ ਤਾਂ ਠੀਕ ਲੱਗਿਆ ਜੀ।
ਧੰਨਵਾਦ।
ਅ, ਬਾਕੀ ਹੋਰ ਵੀਰ ਭੈਣ ਹੁਣ ਅ, ਆਪਣੀ ਕੋਈ ਸ਼ੰਕਾ ਨਿਵਰਿੱਤੀ, ਕੋਈ ਸਵਾਲ, ਕੋਈ ਕੁਐਸਚਨ ਕਰਨਾ ਚਾਹੁੰਦੇ ਨੇ ਤੇ ਡਿਸਕਸ਼ਨ ਖੁੱਲੀ ਹੈ ਜੀ, ਹੁਣ ਤੁਸੀਂ ਕਰ ਸਕਦੇ ਹੋ। ਜਿਨ੍ਹਾਂ ਨੇ ਵੀ ਆਪਣਾ ਕੋਈ ਗੱਲ ਸ਼ੰਕਾ ਨਿਵਰਿੱਤੀ ਕਰਵਾਉਣੀ ਹੈ ਜ਼ਰੂਰ ਕਰ ਸਕਦੇ ਨੇ ਜੀ।
ਠੀਕ ਹੈ ਜੀ।
ਮਲਹੋਤਰਾ ਸੀਮਾ ਜੀ।
ਹਾਂਜੀ, ਸ- ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਇਹ ਮੈਨੂੰ ਖਾਲੀ ਅਵਧੂਤਾ ਦਾ ਬਤਾਨਾ, ਇਹ ਯੋਗੀ ਨਾ ਅਵਧੂਤਾ ਕਿਸ ਨੂੰ ਬੋਲਦੇ ਅਵਧੂਤਾ?
ਅੱਛਾ।
ਇਹ ਅਵਧੂਤ ਸ਼ਬਦ ਜੋਗੀਆਂ ਨਾਲ ਰਿਲੇਟਡ ਹੈ, ਤੇ ਇਹਦੇ ਜੇ ਅਗਰ ਵਰਡ ਮੀਨਿੰਗ ਮੈਨੂੰ ਮਿਲ ਜਾਣਗੇ ਤਾਂ ਮੈਂ ਆਪ ਜੀ ਨਾਲ ਸਾਂਝੇ ਕਰਦਾ ਹਾਂ।
ਅ,
ਅਵਧੂਤਾ ਕਹਿੰਦੇ ਨੇ ਤਿਆਗੀ ਨੂੰ, ਤਿਆਗ ਕਰਨ ਵਾਲਾ। ਇਹ ਜੋਗੀਆਂ ਨਾਲ ਰਿਲੇਟਡ ਹੈ ਨਾ, ਜੋਗੀ ਘਰ-ਬਾਰ ਛੱਡ ਕੇ ਤਿਆਗ ਕਰਕੇ ਚਲੇ ਜਾਂਦੇ ਸਨ, ਤਾਂ ਅਵਧੂਤਾ ਤਿਆਗੀ ਉਹਨਾਂ ਨੂੰ ਕਿਹਾ ਜਾਂਦਾ ਸੀ।
ਧੰਨਵਾਦ।
ਅੱਛਾ, ਕਿਹੜੀ ਪੰਕਤੀ 'ਚ ਸੀਗਾ ਜੀ? ਮੈਨੂੰ ਪੰਕਤੀ ਨਹੀਂ ਨਜ਼ਰ ਆ ਰਹੀ।
ਇਹ ਪਹਿਲੀ ਹੋਈ ਸੀਗੀ ਜੀ, ਸੈਕਿੰਡ।
ਇਹ ਯੋਗੀ ਅਵਧੂਤਾ।
ਹਾਂ, ਪਹਿਲੇ ਬੰਦ ਦੀ ਤੀਸਰੀ ਲਾਈਨ ਹੈ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ। ਨਾ ਇਹ ਜੋਗੀ ਨਾ ਅਵਧੂਤਾ।
ਹਾਂਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, thank you ਜੀ। ਹੋਰ ਕਿਸੇ ਵੀਰ ਨੇ ਆਪਣੀ ਗੱਲ ਕਰਨੀ ਜੀ? ਫਿਰ ਨਹੀਂ ਤਾਂ ਆਪਾਂ ਟੌਪਿਕ ਤੇ ਆ ਜਾਈਏ ਸ਼ਬਦ ਤੋਂ, ਫਿਰ ਅਸੀਂ ਜਿਹੜਾ ਵੀਰ ਜੀ ਨੇ ਟੌਪਿਕ ਲਿਆ ਫਿਰ ਉੱਥੇ ਆ ਜਾਈਏ। ਜੇ ਕਿਸੇ ਹੋਰ ਨੇ ਆਪਣੀ ਗੱਲ ਪੁੱਛਣੀ ਹੈ ਤੇ ਉਹ ਜ਼ਰੂਰ ਪੁੱਛ ਸਕਦੇ ਨੇ।
ਇੱਥੇ ਮੈਂ ਇੱਕ ਆਪਣੀ ਗਲਤੀ ਨੂੰ ਰਿਅਲਾਈਜ਼ ਕਰਦਾ ਵੀ ਮੇਰੇ ਮੂੰਹ ਚੋਂ ਜਿਹੜਾ ਜਿੰਦ ਵਰਡ ਨਿਕਲਿਆ ਹੈ ਉਹ ਉਹ ਸਰੀਰ ਨਾਲ ਰਿਲੇਟਡ ਆ। ਆਮ ਸੌਰੀ ਫਾਰ that. ਮਨ ਤੇ ਆਤਮਾ ਇੱਕੋ ਨੇ, ਜੀਵ ਜਾਂ ਜਿੰਦ ਜਿਹੜਾ ਜਿਹਨੂੰ ਕਹਿੰਦੇ ਨੇ ਉਹ ਸਰੀਰ ਨਾਲ ਰਿਲੇਟਡ ਹੈਗਾ।
ਅਹ ਅੱਛਾ, ਠੀਕ ਹੈ,
ਮੇਰੇ ਮੂੰਹ ਚੋਂ ਉਹ ਨਿਕਲ ਗਿਆ ਸੀ, ਮੈਂ ਰਿਅਲਾਈਜ਼ ਕੀਤਾ ਕਿ ਉਹ ਗਲਤ ਹੈਗਾ।
ਓਕੇ ਓਕੇ ਓਕੇ,
ਆਈ ਜਿਹੜਾ ਮੈਂ ਆਪਦੀ ਮਾਫੀ ਮੰਗਦਾ ਆਪ ਜੀ ਕੋਲੋਂ,
ਨਹੀਂ ਨਹੀਂ, ਕੋਈ ਗੱਲ ਨਹੀਂ ਜੀ। ਨਾ ਇਹ ਮਾਨਸ ਨਾ ਇਹ ਜੀਵਨ ਨਾ ਕਰ।
because I am not prepared ਤੇ ਇਸ ਕਰਕੇ ਕਈ ਚੀਜ਼ਾਂ ਹੋ ਜਾਂਦੀਆਂ ਨੇ, ਦੇਖ ਲਓ।
ਜੀ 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 ਕੋਈ ਗੱਲ ਕੋਈ ਗੱਲ ਨਹੀਂ। ਮੇਨ ਹੁਣ ਦੇਖੋ ਜੀ, ਅਹ ਜਿਹੜਾ ਇਹਦੇ ਵਿੱਚ ਆ ਰਿਹਾ ਨਾ ਮੇਨ ਜਿਹੜਾ ਅੰਕਲ, ਉਹੀ ਫਾਰਮੂਲਾ ਇੱਥੇ ਅਹ, ਜਿਹੜਾ ਮੈਂ ਸੋਚਦਾ ਹੁੰਦਾ ਵੀ ਸ਼ਬਦ ਦੇ ਵਿੱਚ ਹੈਗਾ ਵੀ ਜਿਹੜਾ ਕਿ ਇਹ ਇਹ ਸ਼ਬਦ ਮੇਰੇ ਵਾਸਤੇ ਹੈਗਾ ਤੇ ਮੈਨੂੰ ਸਮਝਾਇਆ ਗਿਆ ਵੀ ਮੈਨੂੰ ਇਹ ਸਮਝਾ ਰਹੇ ਨੇ ਵੀ ਤੂੰ ਇੱਧਰ ਉੱਧਰ ਦੀਆਂ ਭਟਕਣਾ, ਵੀ ਮਨ ਇਸ ਤਰ੍ਹਾਂ ਹੈ, ਮਨ ਦੇ ਪਿੱਛੇ ਜਿਹੜੀ ਆਪਾਂ ਖੇਡ ਖੇਡਦੇ ਹਾਂ, ਉਹ ਕੋਈ ਕਹਿੰਦਾ ਮੈਂ ਜੋਗੀ ਬਣ ਜਾਵਾਂ, ਕੋਈ ਅਵਧੂਤਾ, ਮਤਲਬ ਇਹ ਜਿਹੜੀਆਂ ਕਿਰਿਆਵਾਂ ਲੋਕ ਕਰਦੇ ਸੀ ਉਹਨਾਂ ਨੂੰ ਵਿਰਾਮ ਦੇਣ ਵਾਸਤੇ ਹੈਗਾ ਵੀ ਇਹਦਾ ਅ ਜਿਹੜਾ ਜਿਸ ਦੀ ਗੱਲ ਤੁਸੀਂ ਕਰ ਰਹੇ ਹੋ, ਉਹ ਜਿਵੇਂ ਤੁਸੀਂ ਦੱਸਿਆ ਹੈ ਵੀ ਮਨ ਹੈ, ਆਤਮਾ ਹੈ, ਜੋ ਵੀ ਹੈ, ਹਨਾ, ਜੀਓ ਹੈ ਜਿਹੜਾ, ਉਹ ਬੇਸਿਕਲੀ ਉਹ ਇੱਕ ਹੈ, ਉਹਦੀ ਉਹਦਾ ਉਹਦਾ ਵੀ ਅਹ, ਉਹਦਾ ਵੀ ਅੰਤ ਨਹੀਂ ਕਿਸੇ ਨੇ ਪਾਇਆ, ਹੈਨਾ, ਤੇ ਸਿਰਫ ਗੁਰੂ ਤੋਂ, ਗੁਰੂ ਦੇ ਪ੍ਰਸਾਦ ਤੋਂ ਹੀ ਸਾਨੂੰ ਉਹਦਾ ਮਿਲਿਆ।
ਹਾਂਜੀ, ਰਾਈਟ। ਹੂੰ। ਆਹ ਹਾਂਜੀ,
ਜਿਹੜੀ ਗੱਲ ਤੁਸੀਂ ਡਿਸਕ੍ਰਾਈਬ ਕੀਤੀ, ਮੈਨੂੰ ਇਸ ਤਰ੍ਹਾਂ ਸਮਝ ਆਈ ਹੈ ਔਰ ਬਹੁਤ ਬਹੁਤ ਠੀਕ ਲੱਗੀ ਜੀ।
ਹਾਂ, ਰਾਈਟ।
Thank you ਜੀ। ਅਹ ਠੀਕ ਹੈ ਜੀ, ਹੋਰ ਕਿਸੇ ਦਾ ਹਾਲੇ ਪੁਆਇੰਟ ਰੇਜ਼ ਨਹੀਂ ਹੋ ਰਿਹਾ। ਹਾਂਜੀ, ਸਾਰੇ ਵੀਰ ਭੈਣ ਜਿੰਨੇ ਵੀ ਸਾਡੇ ਨਾਲ ਜੁੜੇ ਨੇ, ਸਾਰਿਆਂ ਦਾ ਧੰਨਵਾਦ ਕਰਦੇ ਜੀ।
ਠੀਕ ਹੈ।
ਅਹ ਅੱਜ ਦੀ ਜਿਹੜੀ ਸਾਡੀ ਜ਼ੂਮ ਮੀਟਿੰਗ ਸੀਗੀ, ਉਹਦੇ ਵਿੱਚ ਕੁਝ ਵੀਰ ਭੈਣ ਜਿਹੜੇ ਸਾਡੇ ਨਾਲ ਥੋੜਾ ਜਿਹਾ ਦੇਰ ਤੋਂ ਜੁਆਇਨ ਕੀਤੇ ਨੇ, ਕਾਈਂਡਲੀ ਉਹਨਾਂ ਨੂੰ ਰਿਕੁਐਸਟ ਹੈਗੀ ਜੀ ਨੌ ਵਜੇ ਤੋਂ ਪਹਿਲਾਂ ਪਹਿਲਾਂ ਜੁਆਇਨ ਕਰੋ, ਤਾਂ ਕਿ ਸਾਡੀ ਜਿਹੜੀ ਗੱਲਬਾਤ ਚੱਲਦੀ ਹੈ, ਕੰਟੀਨਿਊਟੀ ਹੁੰਦੀ ਹੈ, ਉਹਦੇ 'ਚ ਆਪਾਂ ਨਾਲ ਸਾਰੇ ਨਾਲ ਲੈ ਕੇ ਚੱਲ ਸਕੇ। ਜਿੱਥੇ ਕੋਈ ਪੁਆਇੰਟ ਕਈ ਵਾਰੀ ਹੁੰਦਾ ਸਾਡੇ ਕੋਲੋਂ ਛੁੱਟ ਗਿਆ ਤੇ ਉਹ ਸਾਡੇ ਤੁਹਾਡੇ ਤੁਹਾਡੇ ਜੈਸੇ ਵੀਰਾਂ ਦੀ ਸਾਨੂੰ ਸਪੋਰਟ ਮਿਲ ਜਾਂਦੀ ਹੈ, ਪਰ ਉਹਦੀ ਕੰਟੀਨਿਊਟੀ ਵਾਸਤੇ ਆਪਾਂ ਰੈਗੂਲਰ ਨਾਲ ਜੁੜੀਏ ਤਾਂ ਜ਼ਿਆਦਾ ਫਾਇਦਾ ਹੈ। ਤੋ ਸਾਰਿਆਂ ਦਾ ਧੰਨਵਾਦ ਕਰਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।